ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਪਿੰਡ ਕੈਰੋ ਪਹੁੰਚ ਚੁੱਕੇ ਆ ਬਾਈ ਝੰਡੇ ਹੋਣਾਂ ਕੋਲ ਜੀ, ਤੇ ਦੂਜੀ ਵੀਡੀਓ ਬਣਾਉਣ ਲੱਗੇ ਬਾਈ ਉਹਨਾਂ ਦੀ। ਤੇ ਅੱਜ ਵੀ ਇਹਨਾਂ ਕੋਲ ਕੋਈ 6-7 ਲੱਖ ਰੁਪਏ ਪਸ਼ੂ ਸੇਲ ਆ, ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ ਵਧੀਆ, ਠੀਕ ਠਾਕ ਵਧੀਆ।
ਹੋਰ ਬਾਈ ਜੀ, ਕਿੱਦਾਂ ਜੀ? ਕਿਵੇਂ ਰਿਹਾ ਫਿਰ ਜੀ?
ਹਾਂਜੀ, ਵਧੀਆ ਵਧੀਆ।
ਠੀਕ ਹੈ ਮਾਲ?
ਹਾਂਜੀ, ਵਿਕਿਆ ਕੋਈ।
ਚਲੋ ਚਲੋ, ਵਧੀਆ ਜੀ, ਠੀਕ ਹੈ।
ਹਾਂਜੀ ਹਾਂਜੀ।
ਚਲੋ ਕੋਈ ਰਹਿ ਵੀ ਜਾਣਾ, ਇਹ ਨਹੀਂ ਗੱਲ ਜੀ।
ਹਾਂਜੀ, ਨਹੀਂ ਕੋਈ ਗੱਲ ਨਹੀਂ ਜੀ, ਥੋੜਾ ਜਿਹਾ ਚਲੋ ਇਹ ਆ ਵੀ ਆਪਣਾ ਡੰਗਰ ਤੁਹਾਨੂੰ ਪਤਾ ਥੋੜਾ ਜਿਹਾ ਹੁਣ ਸੀਜ਼ਨ ਦਾ ਕੰਮ ਚੱਲਣ ਦਿਆ, ਆਪ ਵੀ ਬਿਜੀ ਹੁਣ ਪਰਸੋਂ ਦੇ ਸਾਤੋਂ ਨਹੀਂ ਕਿਸੇ ਬੰਨੇ ਗਿਆ ਗਿਆ।
ਹਾਂਜੀ ਹਾਂ, ਸੀਜ਼ਨ ਦਾ ਕੰਮ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਕੋਈ ਰਹਿੰਦਾ ਸੀ ਝੋਨਾ ਲੱਗਣ ਵਾਲਾ ਮਗਰੋਂ 11 21।
ਹਾਂਜੀ ਹਾਂਜੀ ਹਾਂ, ਉਹ ਵੀ ਜ਼ਰੂਰੀ ਹੈ ਜੀ।
ਹਾਂਜੀ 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 ਹਾਂਜੀ, ਉਹ ਵੀ ਜ਼ਰੂਰੀ ਆ।
ਹਾਂਜੀ ਹਾਂਜੀ, ਚਲੋ ਅੱਜ ਬਾਈ ਜੀ ਫਿਰ ਕਿੰਨੀ ਆ?
ਹਾਂਜੀ, ਅੱਜ ਵੀਰ ਜੀ ਆਪਣੇ ਕੋਲੇ ਪੰਜ ਨਗ ਆ।
5 ਲੱਖ।
ਹਾਂਜੀ ਹਾਂਜੀ, ਪੰਜ ਨਗ ਆ।
ਚਲੋ ਕਰੀ ਸ਼ੁਰੂ ਫਿਰ ਜੀ।
ਤੇ ਹਾਂਜੀ ਹਾਂਜੀ, ਕਰੀਏ ਜੀ।
ਆ ਜਾਓ, ਇੱਧਰ ਆ ਜਾਓ।
ਹਾਂਜੀ ਹਾਂ।
ਇਹ ਜੀ ਇਹ ਗੱਭਣ ਜੀ?
ਹਾਂਜੀ ਹਾਂਜੀ ਹਾਂਜੀ, ਇਹ ਵੀਰ ਜੀ ਗੱਭਣ।
ਇਹ ਗੱਭਣ, ਠੀਕ ਆ, ਬਸ ਤਿਆਰੀ ਹੈ ਨਾ।
ਹਾਂਜੀ, ਤਿਆਰੀ ਤੇ ਹੀ ਆ ਜੀ। ਹਾਂਜੀ ਹਾਂਜੀ, ਹਾਂ, ਝੋਟੀ ਬਹੁਤ ਬਹੁਤ ਸਾਫ ਸੁਥਰੀ ਆ ਜੀ ਝੋਟੀ।
ਲਓ ਜੀ, ਚਲੋ ਤੇ ਖੋਲੀਏ ਬਾਈ ਜੀ। ਤੇ ਕਿੰਨੇ ਕਰਦੇ ਦੁੱਧ ਹੋਣਾ ਸਾਨੂੰ ਜੀ ਇਹ?
ਵੀਰ ਜੀ 12 ਕਿਲੋ ਦੀ ਉਹਨਾਂ ਨੇ ਆਖਿਆ ਵੀ ਇਹਨਾਂ ਨੇ ਪਹਿਲੇ ਸੂਏ 12 ਕਿਲੋ ਦਿੱਤਾ ਜੀ।
12 ਕਿਲੋ ਦੁੱਧ ਕੀਤਾ ਪਹਿਲਾਂ।
ਹਾਂਜੀ ਹਾਂਜੀ, ਝੋਟੀ ਬਣਦੀ ਬਹੁਤ ਆ ਜੀ ਅਜੇ ਇਹਨੇ।
ਹਾਂ, ਨਹੀਂ ਦਿਖੀ ਜਾਂਦੇ।
ਹਾਂਜੀ ਹਾਂਜੀ, 10 ਤਰੀਕ ਨੂੰ ਇਹਦੇ ਜੀ ਦਿਨ ਪੂਰੇ ਆ।
ਠੀਕ ਆ। ਲਓ ਜੀ, ਹਾਂ ਜਮੀ ਲੈਵਲ ਉਹ ਥਾਂ ਥਾਂ ਤੋਂ ਬਹੁਤ ਵਧੀਆ ਲੱਗਾ।
ਹਾਂਜੀ ਹਾਂਜੀ ਹਾਂਜੀ, ਬਹੁਤ ਮੁੱਠੀ ਵਾਲਾ ਥਣ ਲੱਗਾ ਜੀ, ਸੀਲ ਸਲੱਗ ਸੀਲ ਬਹੁਤ ਸੋਹਣੀ, ਬਹੁਤ ਸੋਹਣੀ ਝੋਟੀ ਆ ਜੀ, ਸਾਂਭੀ ਕੀਤੀ ਆ, ਜੰਮੀ ਪਲੀ ਆ ਪੂਰੀ।
ਮੁੱਠੀ ਵਾਲਾ ਥਾਂ, ਸੋਹਣੀ ਝੋਟੀ ਨਾਲੇ। ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਹੈ ਜੀ।
ਤੇ ਬਾਕੀ ਆ ਵੀ ਅਜੇ ਤੁਹਾਨੂੰ ਪਤਾ 4 ਦਿਨ ਖੜੂਗੀ, 4 ਦਿਨਾਂ ਦੇ ਵਿੱਚ ਵਿੱਚ ਇਹਨੇ ਕਰਮਾਂ ਵਾਲੀ ਨੇ ਮੰਨ ਲਓ ਵੀ।
ਬਿਲਕੁਲ ਬਿਲਕੁਲ ਜੀ ਭਾਜੀ।
ਹਾਂਜੀ, ਇੱਧਰ ਆ ਕਰਮਾਂ ਵਾਲੀ।
ਹਾਂਜੀ, ਬਸ ਠੀਕ।
ਕਿਉਂ ਕਰ
ਚਲੋ ਬੰਦ ਹੋ।
ਹਾਂਜੀ
ਆ ਹਾਂਜੀ ਫਿਰ ਭਾਜੀ।
ਵੀਰ ਜੀ, ਮੁੱਲ ਤੇ ਲੱਖ ਹੀ ਕਰਦੇ ਆ।
ਹਾਂਜੀ ਹਾਂਜੀ,
ਹਾਂਜੀ, ਤੇ 95,000 ਦੀ ਝੋਟੀ ਦੇ ਦਈਏ।
ਛੱਡ ਦੋ ਜੀ, ਛੱਡ ਆਪੇ ਆਪੇ ਹੀ ਛੱਡ ਦੋ, ਆਪੇ ਹੀ ਛੱਡ ਦੋ।
ਹਾਂਜੀ, ਆਪੇ ਛੱਡ ਦਈਏ। ਮੈਂ ਕਹਿੰਦਾ 95 ਦੀ ਚਲੋ ਜਾਇਜ਼ ਹੀ ਆ ਝੋਟੀ, ਚਲੋ ਥੋੜਾ ਜਿਹਾ ਹੈ,
ਤੇ ਮਾਨਦਾਨ ਕਰ ਲਓ ਜਿੰਨਾ ਜਿੰਨਾ ਕਰਨਾ,
ਚਲੋ 93 ਦੀ ਦੇ ਦਾਂਗੇ।
ਚਲੋ ਜਾਣ ਦੋ।
ਹਾਂਜੀ ਹਾਂਜੀ ਹਾਂਜੀ, 93 ਦੀ ਦੇ ਦਾਂਗੇ।
ਠੀਕ ਆ, ਬਸ ਠੀਕ।
ਹਾਂਜੀ, ਝੋਟੀ ਬੜੀ ਸਾਫ ਸੁਥਰੀ ਸੰਦੀਪ ਜੀ, ਆ ਵੇਖੋ ਹੈ, ਥਣ ਲੇਵੇ ਦੀ ਬਹੁਤ ਬਹੁਤ ਵਧੀਆ ਲੇਵੇ ਦੀ।
ਹਾਂਜੀ, ਨਹੀਂ ਸੋਹਣੀ ਸੋਹਣੀ ਝੋਟੀ ਹੈ ਜੀ, ਲੇਵਾ ਬੜਾ ਵਧੀਆ।
ਇਹੋ ਜਿਹੀਆਂ ਝੋਟੀਆਂ ਦਵਾ ਦਵ ਨਹੀਂ ਲੇਵੇ ਲੱਗੇ ਮਿਲਦੇ ਕਿ ਨਹੀਂ।
ਨਾ ਨਹੀਂ ਨਹੀਂ ਮਿਲ ਨਹੀਂ ਮਿਲਦੇ ਜੀ।
ਹਾਂਜੀ ਹਾਂਜੀ, ਬਾਕੀ ਕੱਦ ਕਾਠ ਵੀ ਵੇਖੋ ਕਿੱਥੇ ਆਉਂਦਾ ਹੀ ਮੇਰੇ ਹਿਸਾਬ ਨਾਲ ਮੰਮੇ ਤੇ।
ਹਾਂ, ਚੰਗੀ ਝੋਟੀ, ਵੱਡੀ ਝੋਟੀ ਹੈ, ਪੂਰੀ ਲੱਕੀ ਬਾਜੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਪਿੱਠ ਪੂੜਾ ਵੀ ਪੂਰਾ ਵਾ ਝੋਟੀ ਨੂੰ ਲੱਗਾ।
ਹਾਂ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ
ਚਲੋ ਤੇ ਗਾਂ ਬਾਈ ਜੀ ਸੂਈ ਆ?
ਹਾਂਜੀ, ਇਹ ਵੀਰ ਜੀ ਸੂਈ ਕੱਲ ਸੂਈ ਆ ਜੀ।
ਅੱਛਾ, ਚੱਲ ਸੂਈ, ਬੱਚਾ ਬੱਚੀ
ਹਾਂਜੀ, ਅਰੇ ਬੱਚਾ ਵਾ ਜੀ, ਸੀਲ ਸੂਲ ਬੜੀ ਆ ਜੀ, ਆ ਵੇਖੋ ਕਰਮਾਂ ਵਾਲੀ, ਜੰਮੀ ਪਲੀ ਵੀ ਪੂਰੀ ਆ।
ਆ ਦਿਖਾ ਦਿਓ।
ਆ ਵੇਖੋ ਸੀਲ ਸੂਲ ਆ ਵੇਖੋ, ਇਦਾਂ ਹੀ ਭਾਵੇਂ ਬਹਿ ਜਾਓ ਕਰਮਾਂ ਵਾਲੀ ਦੇ ਥੱਲੇ, ਕੋਈ ਇਹਨੂੰ ਪਰਵਾਹ ਹੀ ਕੋਈ ਨਹੀਂ।
ਠੀਕ ਹੈ, ਹਾਂ ਠੀਕ ਹੈ।
ਹਾਂਜੀ ਹਾਂਜੀ,
ਬਾਈ ਜੀ ਕਿੰਨਾ ਬੋਲਾ?
ਬੋਲਾ ਜੀ ਹੁਣ ਇਹ 10 ਲੀਟਰ ਤੋਂ ਸਟਾਰਟਿੰਗ ਹੀ ਆ ਜੀ।
10 ਕਿਲੋ ਸਟਾਰਟਿੰਗ ਇਹ ਬੋਲੇ ਦੀ।
ਹਾਂਜੀ ਹਾਂਜੀ ਹਾਂਜੀ, 5-6 ਕਿਲੋ ਰਾਤੀ ਚੋਇਆ ਸੀ ਤੇ 5-6 ਕਿਲੋ ਹੀ ਹੋਤਾ ਇਹ ਆ ਸੰਦੀਪ ਜੀ, ਚੋਈ ਚਵਾਈ ਆ।
ਠੀਕ ਹੈ। ਤੇ ਇਹਦੇ ਮੂੰਹ ਨੂੰ ਕੀ ਹੋਇਆ ਜੀ?
ਇਹ ਵੀਰ ਜੀ ਇਹ ਕਿਤੇ ਨਾ ਮੰਨ ਲਓ ਬਿਲਕੁਲ ਸਹੀ ਆ।
ਦਿਖਾ ਦਿਓ ਮਾੜਾ ਜਿਹਾ, ਉਹ ਦਿਖਾ ਦੇ, ਦਿਖਾ।
ਆ ਇੱਧਰ ਪੁੱਤ ਧਿਆਨ ਨਾਲ, ਬੱਚਾ ਆ ਬੱਚਾ ਜੇ ਤਾਂ ਠਾ।
ਵਿਖਾ ਵਿਖਾ ਬੱਚਾ। ਇਹ ਨਾ ਵੀਰ ਜੀ ਦੂਜਾ ਮਾਰਾ ਨਾ, ਮੰਨ ਲਓ ਕਿਤੇ ਬਾਚੀ ਨਾ ਵਧੀਆ ਪੱਠਾ ਡੱਕਾ ਵਧੀਆ ਖਾਂਦੀ ਪੀਂਦੀ ਜੇ, ਤੇ ਬਾਕੀ ਇਹ ਆ ਵੀ ਉਹ ਕਿਤੇ ਨਾ ਜਦੋਂ ਕਿਤੇ ਸੂਸ ਜਮਾਂਦਰੂ ਹੀ ਆ, ਥੱਲੜੀ ਬਾਚੀ ਨਹੀਂ ਹੈਗੀ।
ਹਾਂ, ਅੱਛਾ, ਠੀਕ ਆ। ਜਮਾਂਦਰ, ਹਾਂ ਹਾਂ, ਉਹ ਅੱਛਾ,
ਗਾਲਾ ਵੀ ਕਰਦੀ ਜੇ, ਪਾਣੀ ਵੀ ਪੀਂਦੀ ਕਰਮਾਂ ਵਾਲੀ, ਪੱਠੇ ਵੀ ਖਾਂਦੀ ਏ। ਇਹ ਦਰਅਸਲ ਜਦੋਂ ਮੰਨ ਲਓ ਜਨਮ ਦੇ ਵੇਲੇ ਨਾ ਕਿਤੇ ਗਾਂ ਨੂੰ ਵਲ ਵੁਲ ਪੈ ਗਿਆ ਤੇ ਉਹਨਾਂ ਬਾਚੀ ਨੂੰ ਪਾ ਕੇ ਨਾ ਡਾਕਟਰ ਨੇ ਜਦੋਂ ਖਿੱਚਿਆ ਨਾ, ਉਹ ਬਾਚੀ ਆ ਗਈ ਬਾਹਰ।
ਠੀਕ ਆ। ਹਾਂ ਹਾਂ, ਉਹ ਲਵਾ ਲਵਾ ਲਵਾ।
ਹਾਂਜੀ ਹਾਂਜੀ, ਜਿਵੇਂ ਕਹਿੰਦੇ ਨਾ ਮਹਾਰਾਜ ਲੰਗੇ ਤੇ ਲੂਲੇ ਨੂੰ ਮੱਤ ਦੇ ਦਿੰਦਾ ਵੱਧ, ਉਹ ਇਹਦਾ ਵਾ ਕਰਮਾਂ ਵਾਲੀ ਦੇ ਖਾਂਦੀ ਪੀਂਦੀ ਬੜਾ ਸੋਹਣਾ ਜੇ, ਗਾਲਾ ਵੀ ਕਰਦੀ, ਸਾਰਾ ਕੁਝ ਕਰਦੀ ਵੇਖੋ ਸੀਲ ਸਲੱਗ ਵੱਛੀ ਵੇਖੋ, ਨਾਲੇ ਵੇਖੋ ਜੀ ਕਿੱਡੀ ਜੰਮੀ ਪਲੀ ਆ।
ਉਹ ਬਸ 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 ਵੱਧ। ਠੀਕ ਆ। ਹਾਂ, ਬੱਚੀ ਵੇਲਾ ਕਿੱਡੀ ਜਾਤ ਵੇਖ ਲਓ ਬੱਚੀ ਦੀ ਕਿੰਨੀ ਹੈ।
20 ਕਿਲੋ ਦੁੱਧ ਉਹਨਾਂ ਹੈ ਵੀ ਆਪਾਂ ਚੋਨੇ ਹੁਣ, ਚਲੋ ਇਹ ਆ ਵੀ 10-12 ਕਿਲੋ ਤੋਂ।
ਇੱਧਰ ਦਿਖਾ ਮੈਨੂੰ, ਆ ਆ ਦਿਖਾ ਦੇ ਵੇਖ।
ਹਾਂਜੀ, ਆ ਵੇਖੋ, ਮੰਨ ਲਓ ਵੀ ਆਰਡਰ ਬਹੁਤ ਕੰਪੈਕਟ ਵਧੀਆ ਲੱਗਾ ਜੀ ਵੱਛੀ ਨੂੰ।
ਹਾਂ, ਬਿਲਕੁਲ।
ਆਹ ਵੇਖੋ, ਆਹ ਵੇਖੋ, ਥਣ ਥੁਣ ਵੀ ਐ ਮੁੱਠੀ ਵਾਲਾ ਜੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਸੋਹਣੀ ਸੋਹਣੀ ਵੈੜ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਵੀਰ ਜੀ ਮੁੱਲ ਤੇ 55 ਕਰਦੇ ਆਪਾਂ ਹੈਂ, ਵੱਛੀ ਦੇ ਵੇਖ ਲਓ 65,000 ਦੀ ਸੀ। ਥੋੜਾ ਜਿਹਾ ਮੰਨ ਲਓ ਥੋੜਾ ਜਿਹਾ ਕਰਕੇ ਚਲੋ ਆਪਾਂ ਨੂੰ ਵੀ ਜਾਇਜ਼ ਮਿਲੇ ਆਪਾਂ ਨੂੰ।
ਹਾਂ, ਆਪੇ ਹੀ ਛੱਡ ਦੋ ਭਾਜੀ ਜਿੰਨੇ ਛੱਡਣੇ ਆ।
ਹਾਂਜੀ
ਇੱਕੋ ਹੀ ਗੱਲ ਕਰ ਦੋ ਕਿ ਭਾਈ ਇਹਨੇ ਦੇਣੀ ਹੈ, ਬਸ ਇਹ ਘੱਟ ਨਹੀਂ।
ਵੀਰ ਜੀ, 1000 ਰੁਪਈਆ ਮਾਨ ਕਰ ਦਾਂਗੇ 50 ਚ।
49,000 ਦੀ।
ਹਾਂਜੀ, 49,000 ਦੀ।
ਹੋਰ ਇੱਧਰ ਨਹੀਂ ਹੋਣਾ, ਇੱਧਰ ਨਹੀਂ।
ਹਾਂਜੀ, ਮੰਨ ਲਓ ਇਹ ਆ ਵੀ ਨਾ ਹੀ ਚਲੋ ਇਹ ਆ ਵੀ ਵੱਛੀ ਤੇ ਚਲੋ ਵਧੀਆ ਵਾ, ਬਾਕੀ ਇਹ ਆ ਵੀ ਜੇ ਚਲੋ ਥੋੜਾ ਜਿਹਾ ਨਾ ਹੁੰਦਾ ਤੇ ਫੇਰ ਵੱਛੀ 65,000 ਦੀ, ਉਹਦਾ ਕਰਕੇ ਆਪਾਂ ਨੂੰ ਚਲੋ 10 5,000 ਸਵੱਲੀ ਮਿਲੀ, ਗਾੜੀ ਵੀ ਆਪਾਂ ਦੇਣੀ ਆ।
ਹਾਂਜੀ ਹਾਂਜੀ, ਠੀਕ ਨਹੀਂ, ਉਹਦਾ ਹੈ, ਉਹਦਾ ਹੈ। ਹਾਂਜੀ ਹਾਂਜੀ, ਬਿਲਕੁਲ।
ਬਾਕੀ ਵੇਖੋ ਸੰਦੀਪ ਜੀ, ਵੱਛੀ ਬਹੁਤ ਲੰਮੀ ਜੰਮੀ ਪਲੀ ਪੂਰੀ ਆ।
ਨਹੀਂ, ਬੱਚੀ ਦਾ ਬਹੁਤ ਬਹੁਤ ਸੋਹਣੀ ਬੱਚੀ, ਬੈਠ ਤਾਂ ਕੋਈ ਸ਼ੱਕ।
ਬਾਕੀ ਉਹ ਨਹੀਂ ਉਹ ਗੱਲ ਦੀ ਆਪਣੀ ਗਰੰਟੀ, ਪੱਠੇ ਨਾ ਖਾਵੇ, ਗਾਲਾ ਨਾ ਕਰੇ, ਪਾਣੀ ਨਾ ਪੀਵੇ, ਆਪਣੀ ਫੁੱਲ ਜ਼ਿੰਮੇਵਾਰੀ ਹੈ।
ਹਾਂ, ਚਲੋ ਚਲੋ, ਛੱਡ ਦੇ, ਕਰਦੇ ਮਾਨ ਤਾਂ।
ਹਾਂਜੀ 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 ਹਾਂਜੀ, ਕੋਈ ਨਹੀਂ, ਦੋ ਕਰ ਦਾਂਗੇ।
ਚਲੋ 48,000 ਜਾਣ।
ਹਾਂਜੀ, 48,000 ਦੀ ਦੇ ਦਾਂਗੇ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਹੈ ਜੀ
ਇਹ ਵੀਰ ਜੀ ਇਹ ਸੂਈ ਆ ਬੱਚੇ, ਨਹੀਂ ਸੂਈ ਆ ਵੀ।
ਗੱਬਣ। ਅੱਛਾ ਅੱਛਾ, ਸੂਈ ਆ।
ਹਾਂਜੀ ਹਾਂਜੀ, ਆਹ ਵੱਛੀ ਜੇ ਜੀ, ਕੋਈ 12-13 ਦਿਨਾਂ ਚ ਸੂਈ ਨੂੰ ਹੋ ਗਿਆ ਜੀ।
ਠੀਕ ਆ।
ਸਿੰਗਾਂ ਵਾਲੀ ਵੱਛੀ ਵੱਡੀ ਹੈ, ਝੁੰਗੀ ਆ।
ਦੁੱਧ ਕਿੰਨਾ ਜੀ?
ਦੁੱਧ ਵੀ ਜੀ ਇਹਦੇ ਥੱਲੇ ਹੁਣ ਹੈਗਾ ਜੀ ਇਸ ਟਾਈਮ ਜਿਹੜਾ 10-11 ਕਿਲੋ ਦੁੱਧ, 12 ਦੇ ਨੇੜੇ ਤੇੜੀ ਜੇ ਥੱਲੇ ਵਾਲਾ।
12 ਡੇਢ ਦਾ।
ਹਾਂਜੀ ਹਾਂਜੀ ਹਾਂਜੀ, ਝੁੰਗੀ।
ਝੁੰਗੀ ਹੈ ਨਾ, ਝੁੰਗੀ ਵਹਿੜ ਆ।
ਹਾਂਜੀ, ਜੰਮੀ ਜੰਮੀ ਪਲੀ ਬੜੀ ਵੇਖੋ, ਵੱਡੀ ਵੈੜ ਜੇ ਵੇਖੋ,
ਦੇਖੋ ਕਰਾਂ ਹੂੰ ਹਾਂ,
ਸੀਲ ਸੂਲ ਪੂਰੀ ਆ ਸੰਦੀਪ ਜੀ।
ਬਿਲਕੁਲ ਜੀ, ਦਿਖੀ ਜਾਂਦੀ ਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਨਾ ਇਹ ਆ ਜੀ ਗਾੜੀ ਨਾ ਥੋੜਾ ਜਿਹਾ ਨਾ ਪਹਿਲਾਂ ਨਾ ਵੱਛੀ ਆ ਜੀ, ਤੇ ਉਹਨਾਂ ਘਰ ਵਾਲਿਆਂ ਨੇ ਜਿਹੜਾ ਵਾ ਆਪਣੀ ਮੰਨ ਲਓ ਫੁੱਲ ਗਰੰਟੀ ਆ, ਉਹਨਾਂ ਨੇ ਮਾੜਾ ਜਿਹਾ ਵੰਡ ਪਾ ਕੇ ਭਜਾਈ ਜੇ ਗਾੜੀ।
ਹਾਂਜੀ ਹਾਂਜੀ। ਹੂੰ, ਅੱਛਾ, ਠੀਕ ਹੈ।
ਹਾਂਜੀ ਹਾਂਜੀ, ਵੀ ਜਦੋਂ ਚੋਨੇ ਆ ਨਾ ਵੀ ਚੋਕਰ ਮੁੱਠ ਕੁ ਪਾ ਕੇ ਉਸ ਤਰ੍ਹਾਂ ਸੀਲ ਸੂਲਾ ਕਰਮਾਂ ਵਾਲੀ ਆ ਵੇਖੋ।
ਹਾਂਜੀ ਹਾਂਜੀ, ਉਹ ਵੰਡ ਪਾ ਲੈਂਦਾ ਨਾ।
ਹਾਂਜੀ ਹਾਂਜੀ, ਵੰਡ ਮਾੜਾ ਜਿਹਾ ਪਾ ਕੇ ਤੇ ਗਾੜੀ ਵੱਛੀ ਛੱਡ ਦੇਈਦੀ। ਵੱਛੀ ਬੜੀ ਬਰੀਡ ਵਾਲੀ ਜੇ, ਵੇਖੋ ਕਿੱਡੀ ਵੱਛੀ ਮਗਰ ਕਰਮਾਂ ਵਾਲੀ ਵਿਖਾ ਦੋ।
ਹਾਂ, ਵੈੜ ਇਹ ਵੈੜ ਸੋਹਣੀ ਆ, ਮਾੜੀ ਥੋੜਾ ਜੀ।
ਹਾਂਜੀ ਹਾਂਜੀ ਹਾਂਜੀ, ਸੀਲ ਸੂਲ ਵੀ ਪੂਰੀ ਆ।
ਹਾਂਜੀ,
ਤੇ ਵੀਰ ਜੀ ਮੁੱਲ ਤੇ ਭਾਵੇਂ 40-45 ਕਰ ਲਈਏ, ਪਰ ਨਾ ਹੀ ਕਰੀਏ ਆਪਾਂ 35,000 ਦੀ ਵੱਛੀ ਦੇ ਦਈਏ।
35,000 ਦੀ ਜਾਣ ਦੋ।
ਹਾਂਜੀ, 35 ਦੀ ਦੇ ਦਈਏ। ਹਾਂਜੀ, 35 ਦੀ ਦੇ ਦਈਏ।
ਠੀਕ ਹੈ, ਜਾਣ ਚਲੋ, ਉਹਨਾਂ ਕਰੀ ਮੁੱਲ ਜਿਹੜਾ ਜਾਣ।
ਹਾਂਜੀ ਹਾਂਜੀ ਹਾਂਜੀ, ਜਾਣ ਦੇਣਾ ਵੱਛੀ ਤੇ ਚਲੋ ਇਹ 45,000 ਦੀ ਆ।
ਬਸ ਬਸ, ਠੀਕ ਆ।
ਬਾਕੀ ਆ ਵੀ ਨਹੀਂ ਆਪਾਂ ਚਲੋ ਇਹ ਆ ਵੀ ਗਾੜੀ ਇੱਕ ਹੋਰ ਹੈ ਵਿਖਾ ਦਿੰਦੇ ਆ।
ਇਹ ਇੱਕ ਇਹ ਵੀ ਸੂਈ ਆ।
ਹਾਂਜੀ, ਇਹ ਵੀਰ ਜੀ ਪਰਸੋਂ ਦੀ ਸੂਈ ਜੇ, ਇਹਦੇ ਥੱਲੇ ਬੌਲ ਆਈ ਹੁਣ ਇਸ ਟਾਈਮ ਜੀ 8 ਤੋਂ 9 ਕਿਲੋ ਤਿਆਰ ਜੇ।
ਅੱਛਾ, 8-9 ਕਿਲੋ ਬੋਲਾ ਹੈਗਾ।
ਹਾਂਜੀ, ਮਾਲ ਵੀਰ ਜੀ ਸਾਰਾ ਚੋਇਆ ਵਾ ਸਵੇਰੇ।
ਬਸ ਠੀਕ ਆ।
ਠੀਕ ਹੈ ਨਾ ਗੱਲ? ਪਤਾ ਕਿਉਂ ਚੋਈਦਾ ਵਾ?
ਬਿਲਕੁਲ। ਹਾਂਜੀ।
ਮੰਨ ਲਓ ਜਿਵੇਂ ਹੁਣ ਆਪਣੀ ਵੀਡੀਓ ਹੁਣ ਚੜ੍ਹਨੀ ਆ, ਚਾਹੇ ਆਪਾਂ ਉਦਾਂ ਵੀ ਮਾਲ ਤੇ ਚਲੋ ਵਿਕਦਾ ਰਹਿੰਦਾ, ਤੇ ਜੇ ਨਾ ਨਾ ਵੀਰ ਜੀ ਚੋਈਏ, ਲੇਟ ਚੋਈਏ, ਤੇ ਮੁੜ ਕੇ ਕਈ ਵਾਰੀ ਕੋਈ ਤਕਾਲਾਂ ਨੂੰ ਭੈਣ ਭਰਾ ਆਉਂਦਾ, ਉਹ ਮੁੜ ਕੇ ਜਾਂਦਾ ਵਾ।
ਹਾਂਜੀ। ਵੇਖਦਾ ਰਹਿੰਦਾ। ਹਾਂਜੀ। ਮੁੜ ਕੇ ਜਾਣਾ, ਬਿਲਕੁਲ।
ਠੀਕ ਹੈ ਨਾ ਗੱਲ?
ਇਹਦਾ ਹੈਗਾ ਜੀ।
ਹਾਂਜੀ ਹਾਂਜੀ, ਉਹਦਾ ਕਰਕੇ ਨਾ ਸਵੇਰੇ ਮਾਲ ਚੋ ਲਈਦਾ ਵਾ ਵੀ ਕੋਈ ਗੱਲ ਨਹੀਂ।
ਨਹੀਂ, ਚਾਹੀਦਾ ਚਾਹੀਦਾ।
ਬਾਕੀ ਇਹ ਵੀਰ ਜੀ ਕਰਮਾਂ ਵਾਲੀ ਨਾ, ਮੰਨ ਲਓ ਵੀ ਵੇਖਣ ਨੂੰ ਤੇ ਛੋਟੀ ਲੱਗਦੀ ਆ, ਹੈ ਵੀ ਚਲੋ ਛੋਟੀ ਆ, ਪਰ ਚਵਾ ਸੰਦੀਪ ਜੀ, ਚਵਾ ਪਸਮਾ ਤੇ ਥੱਲਾ ਤਕਾਲਾਂ ਨੂੰ ਨਾ ਮੈਂ ਨਾ ਵੀ 2 ਲੱਖ ਦੀਆਂ ਗਾਵਾਂ ਵਾਲਾ ਹੋ ਜਾਣਾ।
ਹਾਂ। ਹਾਂਜੀ। ਹਾਂ। ਹਾਂਜੀ। ਹਾਂ। ਅੱਛਾ, ਇੰਨਾ ਬਣ ਜਾਂਦਾ।
ਹਾਂਜੀ ਹਾਂਜੀ, ਏਡਾ ਮੰਨ ਲਓ ਚਵਾ ਬਹੁਤ ਲੱਗਾ ਕਰਮਾਂ ਵਾਲੀ ਨੂੰ, ਸਵਾਦ ਆਉਂਦਾ ਵਾ ਕਿ ਚੋਣ ਲੱਗਿਆ।
ਨਹੀਂ ਠੀਕ, ਨਹੀਂ ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਸੂਆ ਵੀ ਦੂਜਾ ਜੇ, ਚਲੋ ਇੰਨਾ ਵਾ ਵੀ ਥੋੜਾ ਜਿਹਾ ਉਹ ਜੇ ਤੁਹਾਨੂੰ ਪਤਾ ਵਾ ਵੀ ਘਰ ਤੇ ਚਲੋ ਰੱਜਿਆ ਪੁੱਜਿਆ ਸੀ, ਤੇ ਬਾਕੀ ਥੋੜੀ ਜਿਹੀ ਉਹ ਜੀ ਸੇਵਾ ਵਾਲੇ ਤੋਂ ਨਜ਼ਰ ਆਉਂਦਾ।
ਹਾਂ, ਬਿਲਕੁਲ ਬਿਲਕੁਲ ਜੀ। ਚਲੋ ਐਂ ਹੀ ਹੁੰਦਾ ਬਾਈ ਜੀ, ਕਈ ਵਾਰ ਨਹੀਂ ਤੁਹਾਨੂੰ ਪਤਾ ਦੁੱਧ ਨਾਲ ਲਿੰਕ ਰੱਖਦੇ ਅਗਲੇ।
ਹਾਂਜੀ ਹਾਂਜੀ, ਹਾਂ ਹਾਂਜੀ ਹਾਂਜੀ। ਤੇ ਵੀਰ ਜੀ ਇਹ ਆਪਾਂ 33,000 ਦੀ ਦੇ ਦਈਏ, ਮੁੱਲ 35 36, ਭਾਵੇਂ 33 ਦੀ ਦੇ ਦਈਏ।
ਤੇ ਇਹਦੀ ਫਿਰ ਕਿਵੇਂ ਕਿਵੇਂ ਕਰਦੀ ਹੈ? ਠੀਕ ਹੈ, 33,000।
ਹਾਂਜੀ, 33 ਦੀ ਦੇ ਦਈਏ।
ਚਲੋ ਠੀਕ ਬਿਲਕੁਲ ਠੀਕ ਹੈ।
ਹਾਂਜੀ, ਵੱਛੀ ਬੜੀ ਉਸ ਤਰ੍ਹਾਂ ਚ ਮੈਂ ਨਾ ਵੀ ਇੱਕ ਨੰਬਰ ਦੀ ਵੱਛੀ ਜੇ। ਹਾਂਜੀ, ਖਾਂਦੀ ਪੀਂਦੀ ਵੀ ਕਰਮਾਂ ਵਾਲੀ, ਚਲੋ ਹੁਣ ਥੋੜੀ ਸੂ ਸਾਹ ਚ ਆਈ ਆ।
ਚਲੋ ਬਿਲਕੁਲ ਜੀ।
ਹਾਂਜੀ ਹਾਂਜੀ, ਪਰਲੀ ਵੀਰ ਜੀ ਉਹਨੇ ਪਹਿਲੇ ਸੂਏ ਸੂਣਾ ਜੇ ਵੱਛੀ ਨੇ।
ਤੇ ਪਰਲੀ ਬਾਈ ਜੀ? ਅੱਛਾ, ਲਓ
ਹਾਂਜੀ ਹਾਂਜੀ, ਮੰਨ ਲਓ ਇਹ ਆ ਵੀ ਠੰਡੀ ਧੀਰੀ ਬੜੀ ਆ ਉਸ ਤਰ੍ਹਾਂ ਚਲੋ ਹਾਂਜੀ ਹਾਂਜੀ, ਮੰਨ ਲਓ ਕਈਆਂ ਵੀਰਾਂ ਦੀ ਬਹੁਤ ਡਿਮਾਂਡ ਹੁੰਦੀ ਆ ਜੀ ਦੇਸੀ, ਮੰਨ ਲਓ ਚਾਹੇ ਕਿੱਦਾਂ, ਤੇ ਭਾਰ ਪਿੱਛੇ ਦੀ ਕਰਮਾਂ ਵਾਲੀ ਦੀ ਆਪਾਂ ਨੂੰ ਫੁੱਲ ਗਰੰਟੀ ਇਹਦੀ।
ਦੇਸੀ ਵੀ ਆ ਗਿਆ ਨਾ। ਹਾਂਜੀ ਹਾਂ, ਲੈ ਜਾਓ ਟਾਈਮ ਬਾਈ ਜੀ। ਹਾਂਜੀ,
ਬਸ ਵੀਰ ਜੀ ਇਹਨੇ ਹੁਣ ਵੱਧ ਤੋਂ ਵੱਧ ਕੋਈ 8 ਕੁ ਦਿਨ, 7 8-7 ਦਿਨ ਖੜੂ, 5 ਦਿਨ ਲੈ ਜੇ, 8 ਦਿਨ ਲੈ ਜੇ, ਬਸ ਤੇ ਮੰਨ ਲਓ ਖੜੂਗੇ ਜੇ ਬਣੂ ਬੜੀ ਥੱਲੇ।
8 7 8। ਠੀਕ ਹੈ, ਬਣੂ ਬਣੂ ਜੀ, ਵਾਲ ਵਾਲ ਬਹੁਤ ਹੈ ਜੀ।
ਹਾਂਜੀ ਹਾਂਜੀ ਹਾਂਜੀ, ਵਾਲ ਬੜੇ ਆ, ਨਾਲੇ ਜੰਮੀ ਪਲੀ ਬੜੀ ਆ, ਸੀਲ ਸੂਲ ਬੜੀ ਆ ਵੀਰ ਜੀ ਵੱਛੀ।
ਬਸ ਜੀ, ਨਹੀਂ ਨਾਲੇ ਦੇਸੀ ਵਹਿੜ ਆ ਗਈ ਵਿਚਾਰੀ।
ਹਾਂਜੀ ਹਾਂਜੀ, ਕੋਈ ਬਾਹਲੇ ਜ਼ਿਆਦੇ ਮੰਨ ਲਓ ਵੀਰਾਂ ਦੀ ਹੁੰਦੀ। ਹਾਂਜੀ ਹਾਂਜੀ, ਦੇਸੀ ਵਹਿੜ ਆ ਗਈ। ਹਾਂਜੀ ਹਾਂ
ਚਲੋ ਤੇ ਬਾਈ ਜੀ ਫਿਰ ਇਹ ਕਿੰਨੇ ਫੜਾ ਦਈਏ ਫਿਰ?
ਹਾਂਜੀ ਵੀਰ ਜੀ ਮੁੱਲ ਤੇ ਇਹਦਾ ਵੀ ਆਪਾਂ 36,000 ਰੁਪਈਆ ਕਰਦੇ ਆ, ਤੇ 32 ਦੀ ਦੇ ਦਈਏ।
ਇਹ ਕਿੰਨੇ ਦੀ? ਹਾਂਜੀ, 30 ਦੀ, 30 ਦੀ ਜਾਣ ਦੋ ਲਾਸਟ ਬਿਲਕੁਲ ਜਾਣ ਦੋ 30,000 ਦੀ।
ਹੈਂ, ਚਲੋ 30 ਦੀ ਦੇ ਦਾਂਗੇ। ਬਾਕੀ ਵੱਛੀ 35 36 ਜੀ ਜੇ। ਹੈਂ, ਚਲੋ ਠੀਕ ਆ, 30 ਦੀ ਵੱਛੀ ਬੜੀ ਜੀ ਉੱਤੇ ਆ ਵੇਖੋ, ਏਦਾਂ ਮੰਨ ਲਓ ਕਈ ਹੁੰਦਾ ਨਾ, ਮੰਨ ਲਓ ਇਹੋ ਜਿਹੀਆਂ ਆਖ ਦਿੰਦੇ ਗਰਮ ਚਰਮ, ਵੇਖੋ ਹੱਥ ਨਹੀਂ ਬਣਾਉਂਦੀਆਂ, ਕੋਈ ਗੱਲ ਨਹੀਂ ਆ ਵੇਖੋ।
ਹਾਂ, ਨਹੀਂ ਨਹੀਂ, ਬਿਲਕੁਲ। ਚਲੋ ਦੇਖੋ ਜੀ, ਪੰਜ ਪਸ਼ੂ ਸੇਲ ਆ ਬਾਈਆਂ ਕੋਲ।
ਹਾਂਜੀ ਹਾਂਜੀ
ਬਾਕੀ ਮੇਰਾ ਭਰਾ ਇੱਥੇ ਆਓ ਆ ਚੈੱਕ ਕਰਕੇ ਚੁਆਈ ਕਰਕੇ ਲੈ ਜਾਓ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਜਿੱਦਾਂ ਮਰਜ਼ੀ ਤਸੱਲੀ।
ਹੱਕ ਬਾਣਾ ਤੁਹਾਡਾ ਜੀ, ਪੈਸੇ ਲਾਣੇ ਅਕਸਰ।
ਹਾਂਜੀ ਹਾਂਜੀ, ਤੇ ਬਾਕੀ ਵੀਰ ਜੀ ਇਹ ਨੰਬਰ 98724 39717, ਦੂਜਾ ਨੰਬਰ ਹੈਗਾ ਜੇ ਮੰਨ ਲਓ ਵੀ 82647 ਤੇ 20068।
ਚਲੋ ਨੰਬਰ ਜੀ। ਠੀਕ ਹੈ।
ਕਹੇ ਵੀਰ ਨੇ ਚਲੋ ਕਹੇ ਵੇਲੇ ਕੋਈ ਘਰੇ ਕੋਈ ਗੱਲ ਕਰਨੀ, ਉਹ ਨੰਬਰ ਤੇ ਕਰ ਲੇ।
ਹਾਂਜੀ ਹਾਂਜੀ ਹਾਂਜੀ,
ਬਾਕੀ ਪਿੰਡ ਕੈਰੋਂ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ, ਗ੍ਰੈਂਡ ਕੈਰੋਂ ਪੈਲਸ ਦੇ ਲਾਗੋਂ ਵੀਰ ਜੀ ਚੜ੍ਹਦੇ ਨੂੰ ਸੜਕ ਜਾਂਦੀ ਆ, ਉਹ ਸਿੱਧੀ ਆਪਣੀਆਂ ਹਵੇਲੀਆਂ ਤੇ ਆ ਜਾਂਦੀ ਹੈ।
ਠੀਕ। ਚਲੋ ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ।